ਜਦੋਂ ਪਿੰਡਾਂ ਦੇ ਪਿੰਡ ਹੀ ਡੁੱਬ ਗਏ, ਫਿਰ ਗਿਰਦਾਵਰੀ ਦੀ ਕੀ ਜ਼ਰੂਰਤ ਆ? ਤੇ ਮਜ਼ਾਕ ਕੀਤਾ ਮੁਆਵਜ਼ੇ ਦੇ ਨਾਂ ਤੇ, ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆ ਜਿਹੜਾ ਬੱਕਰੇ ਤੇ ਮੁਰਗੀ ਦੇ ਮੁਆਵਜ਼ਿਆਂ ਦਾ ਐਲਾਨ ਕਰਦਾ ਸੀ। ਇਹ ਪ੍ਰਬੰਧ ਦੀਆਂ ਪੈਦਾ ਕੀਤੀਆਂ ਹੋਈਆਂ ਆਫਤਾਂ ਨੇ। ਹੜ੍ਹਾਂ ਨੂੰ ਕੰਟਰੋਲ ਕਰਕੇ ਸੋਕੇ ਨੂੰ ਕੰਟਰੋਲ ਕੀਤਾ ਜਾ ਸਕਦਾ, ਪਰ ਇੱਥੇ ਨਾ ਨਹਿਰੀ ਢਾਂਚੇ ਨੂੰ ਵਿਕਸਿਤ ਕੀਤਾ ਜਾ ਰਿਹਾ ਹੈਗਾ ਤੇ ਨਾ ਹੀ ਹੜ੍ਹਾਂ ਦੀ ਰੋਕਥਾਮ ਲਈ ਸਰਕਾਰ ਕੋਈ ਪ੍ਰਬੰਧ ਜਿਹੜਾ ਕਰਨਾ ਚਾਹੁੰਦੀ ਆ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕਿ ਜਗ੍ਹਾ ਨਹੀਂ ਵੇਂਹਦੇ, ਵਜ਼੍ਹਾ ਨਹੀਂ ਵੇਂਹਦੇ। ਇਹੋ ਜਿਹੀ ਕਿਹੜੀ ਜਗ੍ਹਾ ਜਿੱਥੇ ਸਾਡੇ ਸਾਹਮਣੇ ਚੁਣੌਤੀ ਨਹੀਂ ਸਰਕਾਰ ਪੇਸ਼ ਕਰਦੀ? ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਮੁਲਕ ਦੀ ਤੇ ਪੰਜਾਬ ਦੀ ਕਿਸਾਨ ਲਹਿਰ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਨੇ। ਇੱਕ ਤੋਂ ਬਾਅਦ ਇੱਕ ਚੁਣੌਤੀ ਅਸੀਂ ਲਗਾਤਾਰ ਸਰ ਕਰ ਰਹੇ ਹਾਂ, ਭਾਵੇਂ ਉਹ ਕੇਂਦਰ ਸਰਕਾਰ ਨੇ ਸਾਡੇ ਸਾਹਮਣੇ ਤਿੰਨ ਖੇਤੀ ਕਾਨੂੰਨਾਂ ਦੀ ਚੁਣੌਤੀ ਰੱਖੀ ਜਾਂ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਦੀ ਚੁਣੌਤੀ ਰੱਖੀ, ਉਹਨੂੰ ਸਵੀਕਾਰ ਕੀਤਾ ਚੁਣੌਤੀ ਦਾ ਔਰ ਸਰਕਾਰ ਨੂੰ ਗੋਡੇ ਟੇਕਣ ਵਾਸਤੇ ਮਜਬੂਰ ਕੀਤਾ। ਪਰ ਪਿਛਲੇ ਦਿਨੀਂ ਇਸ ਮੁਲਕ ਦੇ ਪ੍ਰਧਾਨ ਮੰਤਰੀ ਕਿਸਾਨ ਮੋਰਚਾ ਫ੍ਰੀ ਟ੍ਰੇਡ ਐਗਰੀਮੈਂਟ ਦਾ ਵਿਰੋਧ ਕਰ ਰਿਹਾ ਸੀ, ਤਾਂ ਮੋਦੀ ਸਾਹਿਬ ਨੇ ਕਿਹਾ ਸੀ ਕਿ ਮੈਂ ਇਸ ਦੇਸ਼ ਦੇ ਕਿਸਾਨਾਂ ਦੇ ਹਿੱਤ ਦੇ ਖਿਲਾਫ ਨਹੀਂ ਜਾਊਂਗਾ। ਪਰ 19 ਅਗਸਤ ਤੋਂ 30 ਸਤੰਬਰ ਤੱਕ ਜਿਹੜੀ ਬਾਹਰੋਂ ਕਪਾਹ ਆਉਣੀ ਆ, ਉਹਦੇ ਤੇ ਬਿਲਕੁਲ ਟੈਰਿਫ ਹਟਾ ਦਿੱਤਾ ਗਿਆ। ਯਾਨੀ ਕਿ ਨਰਮਾ ਚੁਗਣ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਇਸ ਮੁਲਕ ਦੀ ਨਰਮਾ ਕਪਾਹ ਦੀ ਖੇਤੀ ਕਰਨ ਵਾਲੀ ਕਿਸਾਨੀ ਨੂੰ ਚੁਗਣ ਦਾ ਇਹਨਾਂ ਨੇ ਫੈਸਲਾ ਕੀਤਾ। ਪੰਜਾਬ ਦੀ ਤੇ ਇਸ ਮੁਲਕ ਦੀ ਖੇਤੀ ਨੂੰ ਉਹਦਾ ਅੰਗ ਅੰਗ ਕੱਟਿਆ ਜਾ ਰਿਹਾ। ਇਸ ਮੁਲਕ 'ਚ ਕਦੇ ਵੀ ਇਸ ਮੁਲਕ ਦੀਆਂ ਲੋੜਾਂ ਮੁਤਾਬਕ ਖੇਤੀ ਨੀਤੀ ਨਾ ਬਣਨ ਕਰਕੇ ਇਹਨੂੰ ਟੋਟਿਆਂ ਦੇ ਵਿੱਚ ਖਤਮ ਕੀਤਾ ਜਾ ਰਿਹਾ। ਅੱਜ ਬ੍ਰਾਜ਼ੀਲ ਦੇ ਵਿੱਚੋਂ 1.25 ਬਿਲੀਅਨ ਡਾਲਰ ਦੀ ਜਿਹੜੀ ਖੰਡ ਆ, ਉਹ ਇਸ ਮੁਲਕ 'ਚ ਆ ਰਹੀ ਆ, ਪਰ ਸਾਡੀਆਂ ਸਹਿਕਾਰੀ ਸ਼ੂਗਰ ਮਿੱਲਾਂ, ਉਹ ਫਰੀਦਕੋਟ ਦੀ ਸ਼ੂਗਰ ਮਿੱਲ ਆ, ਉਹ ਜੀਰੇ ਦੀ ਆ, ਜਗਰਾਉਂ ਦੀ ਆ, ਬੁਢਲਾਡੇ ਦੀ ਆ, ਰਖੜੇ ਦੀ ਆ, ਸ਼ੇਰੋਂ ਦੀ ਆ, ਉਹ ਸਾਰੀਆਂ ਬੰਦ ਕਰਤੀਆਂ। ਤੇ ਬਾਕੀ ਜਿੱਥੇ ਜਿੱਥੇ ਗੰਨੇ ਦੀ ਖੇਤੀ ਆ, ਕਿਸਾਨਾਂ ਨੂੰ ਸਮੇਂ ਤੇ ਪੈਸੇ ਨਹੀਂ ਦਿੱਤੇ ਜਾਂਦੇ, ਪਰ ਬ੍ਰਾਜ਼ੀਲ ਦੀ ਖੰਡ ਇੱਥੇ ਮੰਗਾਈ ਜਾਂਦੀ ਆ। ਕੀ ਬ੍ਰਾਜ਼ੀਲ ਦੀ ਖੰਡ ਜ਼ਿਆਦਾ ਚੰਗੀ ਆ?
ਇਸ ਮੁਲਕ ਦੇ ਵਿੱਚ ਸਾਨੂੰ ਸੂਰਜਮੁਖੀ ਤੇ ਤੇ ਹੋਰ ਤੇਲ ਬੀਜਾਂ ਤੇ MSP ਨਹੀਂ ਦਿੱਤੀ, ਖਰੀਦ ਦੀ ਗਰੰਟੀ ਨਹੀਂ ਹੈ, ਪਰ ਲਗਾਤਾਰ ਬਾਹਰੋਂ ਜਿਹੜੇ ਆ ਖੁਰਾਕੀ। 2006 ਦੇ ਵਿੱਚ ਇਸ ਮੁਲਕ ਦੇ ਵਿੱਚ 2.2, ਪਿਛਲੇ ਸਾਲ ਉਹ 15.5 ਬਿਲੀਅਨ ਡਾਲਰ ਦਾ, ਲਗਾਤਾਰ ਬਾਹਰੋਂ ਖੁਰਾਕੀ। ਅੱਜ ਪੰਜਾਬ ਦੀ ਖੇਤੀ ਕਿਤੇ ਮਿਲਦੀ ਨਹੀਂ ਹੈ। ਪੰਜਾਬ ਵੀ ਆਪਣੀ ਲੋੜ ਦੀ 94% ਦਾਲ ਬਾਹਰੋਂ ਲੈ ਕੇ ਖਾਂਦਾ ਤੇ ਇਸ ਮੁਲਕ ਦੇ ਵਿੱਚ ਪਿਛਲੇ 6 ਸਾਲਾਂ ਦੇ ਵਿੱਚ ਦਾਲਾਂ ਦੀ ਇੰਪੋਰਟ ਪਰ ਈਅਰ ਲਗਾਤਾਰ ਉਹਦਾ ਗ੍ਰਾਫ ਜਿਹੜਾ ਉੱਪਰ ਨੂੰ ਜਾ ਰਿਹਾ ਹੈ। 2018 ਦੇ ਵਿੱਚ 2.35 ਮਿਲੀਅਨ ਮੀਟ੍ਰਿਕ ਟਨ ਦਾਲ ਆਈ ਸੀ ਤੇ ਪਿਛਲੇ ਸਾਲ ਲਗਭਗ 4.75 ਮਿਲੀਅਨ ਮੀਟ੍ਰਿਕ ਟਨ ਦਾਲ ਜਿਹੜੀ ਆ ਬਾਹਰੋਂ ਮੰਗਾਈ ਗਈ ਆ। ਤੇ ਹੁਣ ਕਪਾਹ ਬਾਹਰੋਂ ਆਉਣੀ ਆ। ਤੇ ਇਹ ਗੱਲ ਇੱਥੇ ਨਹੀਂ ਰੁਕਣੀ। ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕਰਨਾ ਚਾਹੁੰਦਾ ਅਮਰੀਕਾ ਸਾਡੇ ਦੇ ਨਾਲ, ਉਹਦੇ 'ਚ ਕਣਕ ਵੀ ਬਾਹਰੋਂ ਇੱਥੇ ਲਿਆ ਕੇ ਸਸਤੀ ਸਿੱਟਣਾ ਚਾਹੁੰਦੇ ਆ, ਦੁੱਧ ਵੀ ਸਸਤਾ ਲਿਆ ਕੇ ਸਿੱਟਣਾ ਚਾਹੁੰਦੇ ਆ। ਫਿਰ ਇਸ ਮੁਲਕ ਦੀਆਂ ਸਰਕਾਰਾਂ ਉਹਨਾਂ ਸਾਮਰਾਜੀ ਮੁਲਕਾਂ ਦੇ ਅਧੀਨ ਤੇ ਕਾਰਪੋਰੇਟ ਦੇ ਹਿੱਤਾਂ ਦੇ ਲਈ ਇਸ ਮੁਲਕ ਦੇ ਕਿਸਾਨਾਂ ਨੂੰ, ਦੀ ਖੇਤੀ ਨੂੰ ਲਗਾਤਾਰ ਜਿਹੜੀ ਹੈਗੀ ਆ ਬਰਬਾਦ ਕਰ ਰਹੀ ਹੈਗੀ ਆ। ਇਸ ਕਰਕੇ ਇਸ ਮੁਲਕ ਦੀ ਕਿਸਾਨ ਲਹਿਰ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਨੇ। ਸਾਨੂੰ ਇਸ ਜਿੱਤ ਤੋਂ ਉਤਸ਼ਾਹ ਲੈ ਕੇ ਜਿਹੜਾ ਵਿਦੇਸ਼ੀ ਕਾਰਪੋਰੇਟ ਸਸਤਾ ਅਨਾਜ ਇੱਧਰ ਸਿੱਟਣਾ ਚਾਹੁੰਦਾ, ਸਾਨੂੰ ਖਤਮ ਕਰਨਾ ਚਾਹੁੰਦਾ, ਉਹਦੇ ਖਿਲਾਫ ਮੁਲਕ ਭਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ 'ਚ ਵੱਡੇ ਅੰਦੋਲਨ ਵਿੱਢਣ ਦੀ ਜਿਹੜੀ ਹੈਗੀ ਆ ਜ਼ਰੂਰਤ ਆ। ਇੱਥੇ ਹੀ ਚੁਣੌਤੀਆਂ ਰੁਕੀਆਂ ਨਹੀਂ। ਪੰਜਾਬ ਦੇ ਵਿੱਚ ਹੜ੍ਹ ਹਰ ਸਾਲ ਦਾ ਵਰਤਾਰਾ ਬਣਦਾ ਜਾ ਰਿਹਾ ਹੈਗਾ। ਜਦੋਂ ਕਿਸਾਨ ਨਾੜ ਨੂੰ ਅੱਗ ਲਾਉਂਦਾ, ਉਦੋਂ ਸੈਟੇਲਾਈਟ ਰਾਹੀਂ ਪਤਾ ਲੱਗ ਜਾਂਦਾ। ਅੱਜ ਪੰਜਾਬ 150 ਪਿੰਡ ਤੇ 1.25 ਲੱਖ ਏਕੜ ਜ਼ਮੀਨ ਜਿਹੜੀ ਆ ਹੜ੍ਹਾਂ ਦੀ ਮਾਰ ਹੇਠ ਆਈ ਹੋਈ ਆ ਤੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਸਪੈਸ਼ਲ ਗਰਦਾਵਰੀ ਜਿਹੜੀ ਕਰਾਈ ਜਾਊਗੀ। ਜਦੋਂ ਪਿੰਡਾਂ ਦੇ ਪਿੰਡ ਹੀ ਡੁੱਬ ਗਏ, ਫਿਰ ਗਰਦਾਵਰੀ ਦੀ ਕੀ ਜ਼ਰੂਰਤ ਆ? ਤੇ ਮਜ਼ਾਕ ਕੀਤਾ ਮੁਆਵਜ਼ੇ ਦੇ ਨਾਂ ਤੇ। ਕਣਕਾਂ ਜਿਹੜੀਆਂ ਸਾਡੀਆਂ ਗੜਿਆਂ ਦੇ ਨਾਲ ਮਾਰੀਆਂ ਗਈਆਂ, ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆ, ਜਿਹੜਾ ਬੱਕਰੇ ਤੇ ਮੁਰਗੀ ਦੇ ਮੁਆਵਜ਼ਿਆਂ ਦਾ ਐਲਾਨ ਕਰਦਾ ਸੀ। ਦੁਨੀਆ ਕਿਤੇ ਦੀ ਕਿਤੇ ਪਹੁੰਚ ਗਈ, ਪਰ ਇੱਥੇ ਹੜ੍ਹਾਂ ਦਾ ਇਲਾਜ ਨਹੀਂ ਕੀਤਾ ਜਾ ਸਕਿਆ। ਹੜ੍ਹ ਤੇ ਸੋਕਾ ਕੁਦਰਤ ਦੀ ਆਫਤ ਨਹੀਂ, ਇਹ ਪ੍ਰਬੰਧ ਦੀਆਂ ਪੈਦਾ ਕੀਤੀਆਂ ਹੋਈਆਂ ਆਫਤਾਂ ਨੇ। ਹੜ੍ਹਾਂ ਨੂੰ ਕੰਟਰੋਲ ਕਰਕੇ ਸੋਕੇ ਨੂੰ ਕੰਟਰੋਲ ਕੀਤਾ ਜਾ ਸਕਦਾ, ਪਰ ਇੱਥੇ ਨਾ ਨਹਿਰੀ ਢਾਂਚੇ ਨੂੰ ਵਿਕਸਿਤ ਕੀਤਾ ਜਾ ਰਿਹਾ ਹੈਗਾ ਤੇ ਨਾ ਹੀ ਹੜ੍ਹਾਂ ਦੀ ਰੋਕਥਾਮ ਲਈ ਸਰਕਾਰ ਕੋਈ ਪ੍ਰਬੰਧ ਜਿਹੜਾ ਕਰਨਾ ਚਾਹੁੰਦੀ ਆ ਤੇ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਦੀ, ਜਿਹਨੂੰ ਕਹਿੰਦੇ ਰੱਬ ਦੇ ਆਸਰੇ ਜਿਹੜਾ ਛੱਡਿਆ ਜਾ ਰਿਹਾ ਹੈਗਾ ਤੇ ਲੋਕ ਹੀ ਲੋਕਾਂ ਦੀ ਬਾਂਹ ਫੜਦੇ ਆ। ਸਰਕਾਰ ਅੱਜ ਸਾਰੇ ਮਾਮਲਿਆਂ 'ਚ ਲਗਾਤਾਰ ਜਿਹੜੀ ਆ ਉਹ ਭੱਜ ਰਹੀ ਹੈਗੀ ਆ। ਇੱਥੇ ਹੀ ਚੁਣੌਤੀ ਨਹੀਂ, ਅਗਲੀ ਚੁਣੌਤੀ ਇਹ ਆ ਕਿ ਸਾਡੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਹਨੇਰਾ ਭਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਹੁਣ ਬਿਜਲੀ ਜਿਹੜੀ ਆ ਉਹਨੂੰ ਵੀ ਪ੍ਰੀਪੇਡ ਕਰਨਾ ਚਾਹੁੰਦੇ ਹੈਗੇ ਆ। ਜਿਹੜੇ ਕਿਸਾਨ ਦੀ ਫਸਲ 6 ਮਹੀਨੇ, ਸਾਡੇ ਪਿੰਡਾਂ ਦੇ ਮਜ਼ਦੂਰ ਜਿਹੜੇ ਵੱਡੀ ਪੱਧਰ ਤੇ ਬੇਰੁਜ਼ਗਾਰੀ ਦਾ ਸ਼ਿਕਾਰ ਆ, ਉਹ ਚਿੱਪ ਵਾਲੇ ਪ੍ਰੀਪੇਡ ਮੀਟਰ ਨਹੀਂ ਲਵਾ ਸਕਦੇਗੇ। ਇਹ ਆਮ ਲੋਕਾਂ ਨੇ ਜਿਹੜਾ ਜ਼ਿੰਦਗੀ 'ਚ ਚਾਨਣ ਵਾਸਤੇ ਜਾਂ ਗਰਮੀ 'ਚ ਪੱਖਾ ਚਲਾਉਣ ਵਾਸਤੇ ਬਿਜਲੀ ਵਰਤਣੀ ਆ, ਉਹਨਾਂ ਨੂੰ ਹਨੇਰੇ 'ਚ ਸਿੱਟਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਸ ਕਰਕੇ ਪੰਜਾਬ ਸਰਕਾਰ ਨੂੰ ਇਹਦਾ ਡਟਵਾਂ ਵਿਰੋਧ ਕਰਨਾ ਚਾਹੀਦਾ ਤੇ ਸੰਯੁਕਤ ਕਿਸਾਨ ਮੋਰਚਾ ਮੰਗ ਕਰਦਾ ਜੀ, ਪੂਰੇ ਮੁਲਕ 'ਚ ਅਸੀਂ ਵਿਰੋਧ ਕਰਦੇ ਹਾਂ ਕਿ ਸਮਾਰਟ ਮੀਟਰ ਜਿਹੜੇ ਪ੍ਰੀਪੇਡ ਮੀਟਰ ਆ, ਇਹ ਬਿਲਕੁਲ ਨਹੀਂ ਲੱਗਣੇ ਚਾਹੀਦੇ। ਸਰਕਾਰਾਂ ਨੂੰ ਇਸ ਲੋਕ ਵਿਰੋਧੀ ਫੈਸਲਾ ਜਿਹੜਾ ਹੈਗਾ ਉਹ ਵਾਪਸ ਲੈਣਾ ਚਾਹੀਦਾ। ਆਖਰੀ ਗੱਲ, ਕਿਉਂਕਿ ਮੇਰਾ ਸਮਾਂ ਹੋ ਗਿਆ, ਇਹਨਾਂ ਦਿਨਾਂ ਦੇ ਵਿੱਚ ਜਦੋਂ ਕਿਸਾਨਾਂ ਨੇ ਆਲੂਆਂ ਦੀ ਅੱਗੇ ਬਿਜਾਈ ਕਰਨੀ ਆ ਜਾਂ ਹੋਰ ਜਦੋਂ ਫਸਲਾਂ ਦੀ ਬਿਜਾਈ ਵਾਸਤੇ ਉਹਨਾਂ ਨੂੰ ਖਾਦਾਂ ਦੀ ਜ਼ਰੂਰਤ ਹੁੰਦੀ ਆ, ਤਾਂ ਸਿਰਫ ਪਹਿਲਾਂ ਪ੍ਰਾਈਵੇਟ ਦੁਕਾਨਾਂ ਹੀ, ਹੁਣ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਵੀ ਕਿਸਾਨਾਂ ਨੂੰ ਖਾਦ ਦੇ ਨਾਲ ਜਬਰੀ ਜਿਹੜੀਆਂ ਚੀਜ਼ਾਂ ਨੇ ਉਹ ਮੜੀਆਂ ਜਾ ਰਹੀਆਂ ਨੇ। ਖਾਦ ਦੇ ਨਾਲ ਆਹ ਲੈ ਲਓ, ਆਹ ਲੈ ਲਓ। ਕਈ ਥਾਵਾਂ ਤੇ ਤਾਂ ਇਹ ਆ ਕਿ ਪਸ਼ੂਆਂ ਦੀ ਤੱਕ ਦਿੱਤੀ। ਜਿਹੜੇ ਕਿਸਾਨ ਨੇ ਪਸ਼ੂ ਨਹੀਂ ਰੱਖੇ, ਉਹਨੇ ਪਸ਼ੂਆਂ ਦੀ ਫੀਡ ਦਾ ਕਰਨਾ ਕੀ ਆ? ਹਰ ਖੇਤਰ ਤੇ ਹਰ ਜਗ੍ਹਾ ਤੇ ਕਿਸਾਨੀ ਦੀ ਲੁੱਟ ਹੋ ਰਹੀ ਆ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕਿ ਜਗ੍ਹਾ ਨਹੀਂ ਵੇਂਹਦੇ, ਵਜ਼੍ਹਾ ਨਹੀਂ ਵੇਂਹਦੇ। ਇਹੋ ਜਿਹੀ ਕਿਹੜੀ ਜਗ੍ਹਾ ਜਿੱਥੇ ਸਾਡੇ ਸਾਹਮਣੇ ਚੁਣੌਤੀ ਨਹੀਂ ਸਰਕਾਰ ਪੇਸ਼ ਕਰਦੀ, ਤੇ ਇਹੋ ਜਿਹੀ ਕਿਹੜੀ ਜਗ੍ਹਾ ਜਿੱਥੇ ਸਾਨੂੰ ਲੜੇ ਤੋਂ। ਇੰਨੀਆਂ ਬੇਨਤੀਆਂ ਦੇ ਨਾਲ ਇਹਨਾਂ ਚੁਣੌਤੀਆਂ ਨੂੰ ਖਿੜੇ ਮੱਥੇ ਸਵੀਕਾਰ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।